ਕਿਸੇ ਦਾ ਬੋਰ ਦਾ ਸਮਾਨ ਚੱਕਿਆ ਗਿਆ ਹੋਵੇ, ਕਣ ਪਾਇਆ ਹੋਵੇ, ਆਏ ਨਹੀਂ ਮੰਨਦੇ, ਚੱਕ ਕੇ ਲਈਏ ਨਿਸ਼ਾਨੀ ਦੇ ਕੇ ਫਕਰਾ। ਅੱਜ ਓਏ ਸਟਾਰਟਰ ਚੱਕਿਆ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਕੋਈ ਸਟਾਰਟਰ ਚੱਕਿਆ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਸਟਾਰਟਰ ਚੱਕਿਆ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਸਟਾਰਟਰ ਕਿਹਦਾ ਚੱਕਿਆ ਗਿਆ ਫਕਰਾ? ਤੁਹਾਡਾ ਚੱਕਿਆ ਗਿਆ। ਤਾਂ ਹੀ ਇਹਦੇ ਵਿੱਚ ਆਉਂਦਾ ਸੀ ਵੀ ਬੋਰ ਦਾ ਕੋਈ ਸਮਾਨ ਚੱਕਿਆ ਗਿਆ, ਸਟਾਰਟਰ ਚੱਕ ਲਿਆ ਫਕਰਾ। ਜੇ ਮਿਲੇ ਜਾਵੇ ਉਹ ਫਕਰਾ, ਇੱਕ ਬੰਦੇ ਤੇ ਸ਼ੱਕ ਹੈ, ਹੈਂ? ਜੇ ਸਟਾਰਟਰ ਹੀ ਦੁਬਾਰੇ ਆ ਜੇ, ਚੱਲ ਫਕਰਾ ਲਈਏ ਕਿੱਥੇ ਪਿਆ।
ਹੋ ਪਾਲਾ ਬਾਬਾ ਸਾਡਾ ਕਹਿੰਦੇ ਦਿਲਾਂ ਦੀਆਂ ਜਾਣਦਾ। ਪਾਲਾ ਬਾਬਾ ਕਹਿੰਦੇ ਸਾਡਾ ਦਿਲਾਂ ਦੀਆਂ ਜਾਣਦਾ। ਰੱਖਿਆ ਭਰੋਸਾ ਮੈਂ ਤਾਂ ਸਾਰਾ ਤੇਰੇ ਨਾਮ ਦਾ।
ਜਾਓ ਫਕਰਾ ਦਰ ਤੇ ਐਂ ਰਿੰਗਦਾ ਫਿਰੂ, ਜੇ ਸਟਾਰਟਰ ਨਾ ਮਿਲਿਆ ਤਾਂ ਆਖ ਦਿਓ ਫਕਰਾ, ਜਾਂ ਮਿਲ ਜੂਗਾ ਸਟਾਰਟਰ ਓਏ ਫਕਰਾ। ਦਿਲ ਚ ਕਾਹਦਾ ਸੋਚ ਰਹੇ ਸਟਾਰਟਰ, ਸਟਾਰਟਰ ਇਹਦੇ ਵਿੱਚ ਬੋਰ ਦਾ ਆਉਂਦਾ ਦੀ ਉਹ ਫਕਰਾ, ਜਾਂ ਕਿਰਪਾ ਹੀ ਹੋ ਜੂਗੀ ਫਕਰਾ। ਕੰਮ ਘਰੋਂ ਤਿੰਨ ਸੋਚ ਕੇ ਆਇਆ, ਇੱਕ ਕੋਈ ਆਹ ਕੱਪੜੇ ਦਾ ਪਰਦੇ ਦਾ ਕੰਮ ਤਾਂ ਨਹੀਂ ਹੈਗਾ, ਜਹਾਜ਼ ਦਾ ਬਾਹਰ ਦਾ, ਜੇ ਕਿਰਪਾ ਹੀ ਹੋ ਜੇ, ਆ ਘਰ ਛੱਡ ਕੇ ਦੂਜੇ ਘਰੇ ਤਾਂ ਨਹੀਂ ਵਾਗੇ।
ਚਾਹ ਵੀ ਭੇਜ ਦੋ।
ਜੇ ਕਿਰਪਾ ਹੀ ਹੋ ਜੇ, ਐ ਕਾਟੀ ਟੁੱਟ ਜੇ, ਟੇਕ ਮੱਥਾ ਫਕਰਾ। ਚੱਲੇ ਬਾਬਾ।
ਹੋ ਸਾਧੂ ਲੰਮੀਆਂ ਜਟਾਵਾਂ ਵਾਲੇ ਹੱਥੀ ਦੇ ਉੱਤੇ ਆਏ ਫਿਰੇ।